Shaadi dot com ਲੈ ਆਇਆ ਹੈ ਦਾਜ ਕੈਲਕੂਲੇਟਰ ਦਾ ਨਵਾਂ ਫੀਚਰ। Shaadi dot com ਉੱਤੇ ਦਾਜ ਕੈਲਕੂਲੇਟਰ ਖੋਲ੍ਹੋਗੇ ਤਾਂ ਹੋ ਜਾਓਗੇ ਹੈਰਾਨ। ਹੁਣ ਤੁਹਾਨੂੰ ਕਿੰਨਾ ਮਿਲੇਗਾ ਦਾਜ? ਜਾਣੋ ਇਸ ਦਾ ਕੀ ਹੈ ਸੱਚ। ਦਰਅਸਲ ਜਦੋਂ ਤੁਸੀਂ Shaadi dot com ਦੇ ਦਾਜ ਕੈਲਕੂਲੇਟਰ ਫੀਚਰ ਨੂੰ ਖੋਲ੍ਹਦੇ ਹੋ ਤਾਂ ਤੁਹਾਨੂੰ ਤੁਹਾਡੀ ਉਮਰ, ਸਿੱਖਿਆ, ਤਨਖਾਹ, ਮਕਾਨ ਆਦਿ ਸਮੇਤ ਕੁਝ ਜਾਣਕਾਰੀ ਲਈ ਕਿਹਾ ਜਾਂਦਾ ਹੈ। ਸਾਰੇ ਵੇਰਵੇ ਦਰਜ ਕਰਨ ਤੋਂ ਬਾਅਦ ਨਤੀਜਾ ਤੁਹਾਡੇ ਸਾਹਮਣੇ ਆਉਂਦਾ ਹੈ। Shaadi dot com ਨੇ ਆਪਣੇ ਪਲੇਟਫਾਰਮ ਉੱਤੇ ਇੱਕ ਨਵਾਂ ਤੇ ਵਿਲੱਖਣ ਫੀਚਰ ਪੇਸ਼ ਕੀਤਾ ਹੈ। ਨਾਮ ਹੈ ਦਾਜ ਕੈਲਕੂਲੇਟਰ। ਇਹ ਅਜੀਬ ਲੱਗਦਾ ਹੈ, ਪਰ ਅਨੁਪਮ ਮਿੱਤਲ ਦੀ ਮਸ਼ਹੂਰ ਮੈਟਰੀਮੋਨੀਅਲ ਸਾਈਟ ਨੇ ਇਸ ਨੂੰ ਸੱਚ ਕਰ ਦਿੱਤਾ ਹੈ। ਵੈਬਸਾਈਟ ਦਾ ਇਹ ਫੀਚਰ ਲੋਕਾਂ ਦਾ ਧਿਆਨ ਖਿੱਚ ਰਿਹਾ ਹੈ। ਇਸ ਫੀਚਰ ਨੂੰ ਯੂਜ਼ਰ ਨੂੰ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਦਾਜ ਕਿੰਨਾ ਹੈ, ਤਾਂ ਇੱਥੇ ਤੁਹਾਨੂੰ ਕੁਝ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਜਦੋਂ ਤੁਸੀਂ Shaadi dot com ਦੇ ਦਾਜ ਕੈਲਕੂਲੇਟਰ ਫੀਚਰ ਨੂੰ ਖੋਲ੍ਹਦੇ ਹੋ ਤਾਂ ਤੁਹਾਨੂੰ ਇੱਕ ਵਿਅਕਤੀ ਦੀ ਤਸਵੀਰ ਦਿਖਾਈ ਦਿੰਦੀ ਹੈ, ਜਿਸ ਦੇ ਆਲੇ ਦੁਆਲੇ ਤੁਹਾਨੂੰ ਕਿਤਾਬਾਂ, ਕਾਰ, ਘਰ ਅਤੇ ਪੈਸੇ ਵਰਗੀਆਂ ਕੁਝ ਚੀਜ਼ਾਂ ਦਿਖਾਈ ਦੇਣਗੀਆਂ। ਇਹਨਾਂ ਗੱਲਾਂ ਦੇ ਹੇਠਾਂ ਕੁਝ ਸਵਾਲ ਦਿੱਤੇ ਗਏ ਹੋਣ, ਜਿਵੇਂ ਕਿ ਤੁਹਾਡੀ ਉਮਰ ਕਿੰਨੀ ਹੈ, ਤੁਹਾਡੀ ਪੜ੍ਹਾਈ ਕੀ ਹੈ, ਤੁਹਾਡਾ ਕਿੱਤਾ ਕੀ ਹੈ, ਤੁਹਾਨੂੰ ਕਿੰਨੀ ਤਨਖਾਹ ਮਿਲਦੀ ਹੈ, ਤੁਹਾਡੇ ਕੋਲ ਮਕਾਨ ਹੈ ਜਾਂ ਨਹੀਂ, ਤੁਸੀਂ ਭਾਰਤ ਦੇ ਵਿੱਚ ਰਹਿੰਦੇ ਹੋ ਜਾਂ ਫਿਰ ਤੁਸੀਂ ਵਿਦੇਸ਼ ਦੇ ਵਿੱਚ ਰਹਿੰਦੇ ਹੋ। ਤਾਂ ਅਜਿਹੇ ਸਾਰੇ ਲੋੜੀਂਦੇ ਵੇਰਵੇ ਦਰਜ ਕਰਨ ਤੋਂ ਬਾਅਦ ਉਪਭੋਗਤਾ ਨੂੰ ਦਹੇਜ ਦੀ ਰਕਮ ਦੀ ਗਣਨਾ ਕਰਕੇ ਉਸ ਬਟਨ ਦੇ ਉੱਤੇ ਕਲਿੱਕ ਕਰਨਾ ਹੋਵੇਗਾ। ਇੱਥੇ ਜੋ ਲਿਖਿਆ ਹੈ, ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇੱਥੇ ਲਿਖਿਆ ਹੈ ਕਿ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਬਾਰਾਂ ਤੱਕ ਭਾਰਤ ਦੇ ਵਿੱਚ ਦਾਜ ਕਾਰਨ ਇਕਿਆਨਵੇਂ ਹਜ਼ਾਰ ਦੋ ਸੌ ਦੋ ਮੌਤਾਂ ਹੋਈਆਂ ਹਨ। ਕੀ ਤੁਸੀਂ ਅਜੇ ਵੀ ਗਣਨਾ ਕਰਨਾ ਚਾਹੁੰਦੇ ਹੋ ਕਿ ਉਸ ਦੀ ਜਾਨ ਦੀ ਕੋਈ ਕੀਮਤ ਨਹੀਂ ਹੈ? ਤਾਂ ਆਓ ਭਾਰਤ ਨੂੰ ਦਾਜ ਮੁਕਤ ਸਮਾਜ ਬਣਾਈਏ ਤੇ ਬਦਲਾਅ ਲਿਆਈਏ। ਉਸਨੇ ਲਿਖਿਆ ਹੈ ਕਿ ਪਹਿਲਾਂ ਤਾਂ ਉਹ Shaadi dot com ਤੇ ਦਾਜ ਦਾ ਕੈਲਕੂਲੇਟਰ ਦੇਖ ਕੇ ਹੈਰਾਨ ਰਹਿ ਗਿਆ। ਸਾਈਟ ਦੀ ਇੱਕ ਵਿਸ਼ੇਸ਼ਤਾ ਉਪਭੋਗਤਾਵਾਂ ਨੂੰ ਇਹ ਦਰਸਾਉਂਦੀ ਹੈ ਕਿ ਦਾਜ ਦੇ ਬਾਜ਼ਾਰ ਵਿੱਚ ਉਹਨਾਂ ਦੀ ਕੀਮਤ ਕਿੰਨੀ ਹੈ। ਜਦੋਂ ਤੁਸੀਂ ਆਪਣੀ ਉਮਰ, ਸਿੱਖਿਆ ਤੇ ਤਨਖਾਹ ਵਰਗੀ ਜਾਣਕਾਰੀ ਦਿੰਦੇ ਹੋ ਤਾਂ ਇਹ ਤੁਹਾਨੂੰ ਹੈਰਾਨ ਕਰ ਦਿੰਦਾ ਹੈ। ਦਾਜ ਦੀ ਕੀਮਤ ਦਿਖਾਉਣ ਦੀ ਬਜਾਏ ਇਹ ਕੈਲਕੂਲੇਟਰ ਭਾਰਤ ਵਿੱਚ ਦਾਜ ਕਾਰਨ ਹੋਣ ਵਾਲੀਆਂ ਮੌਤਾਂ ਬਾਰੇ ਆਪਣੇ ਉਪਭੋਗਤਾਵਾਂ ਨਾਲ ਡਾਟਾ ਸਾਂਝਾ ਕਰਦਾ ਹੈ। Bureau report, Daily Post Punjabi. Shaadi dot com ਲੈ ਆਇਆ ਹੈ ਦਾਜ ਕੈਲਕੂਲੇਟਰ ਦਾ ਨਵਾਂ ਫੀਚਰ। Shaadi dot com ਉੱਤੇ ਦਾਜ ਕੈਲਕੂਲੇਟਰ ਖੋਲ੍ਹੋਗੇ ਤਾਂ ਹੋ ਜਾਓਗੇ ਹੈਰਾਨ। ਹੁਣ ਤੁਹਾਨੂੰ ਕਿੰਨਾ ਮਿਲੇਗਾ ਦਾਜ?
ਜਾਣੋ ਇਸ ਦਾ ਕੀ ਹੈ ਸੱਚ। ਦਰਅਸਲ ਜਦੋਂ ਤੁਸੀਂ Shaadi dot com ਦੇ ਦਾਜ ਕੈਲਕੂਲੇਟਰ ਫੀਚਰ ਨੂੰ ਖੋਲ੍ਹਦੇ ਹੋ ਤਾਂ ਤੁਹਾਨੂੰ ਤੁਹਾਡੀ ਉਮਰ, ਸਿੱਖਿਆ, ਤਨਖਾਹ, ਮਕਾਨ ਆਦਿ ਸਮੇਤ ਕੁਝ ਜਾਣਕਾਰੀ ਲਈ ਕਿਹਾ ਜਾਂਦਾ ਹੈ। ਸਾਰੇ ਵੇਰਵੇ ਦਰਜ ਕਰਨ ਤੋਂ ਬਾਅਦ ਨਤੀਜਾ ਤੁਹਾਡੇ ਸਾਹਮਣੇ ਆਉਂਦਾ ਹੈ। Shaadi dot com ਨੇ ਆਪਣੇ ਪਲੇਟਫਾਰਮ ਉੱਤੇ ਇੱਕ ਨਵਾਂ ਤੇ ਵਿਲੱਖਣ ਫੀਚਰ ਪੇਸ਼ ਕੀਤਾ ਹੈ। ਨਾਮ ਹੈ ਦਾਜ ਕੈਲਕੂਲੇਟਰ। ਇਹ ਅਜੀਬ ਲੱਗਦਾ ਹੈ, ਪਰ ਅਨੁਪਮ ਮਿੱਤਲ ਦੀ ਮਸ਼ਹੂਰ ਮੈਟਰੀਮੋਨੀਅਲ ਸਾਈਟ ਨੇ ਇਸ ਨੂੰ ਸੱਚ ਕਰ ਦਿੱਤਾ ਹੈ। ਵੈਬਸਾਈਟ ਦਾ ਇਹ ਫੀਚਰ ਲੋਕਾਂ ਦਾ ਧਿਆਨ ਖਿੱਚ ਰਿਹਾ ਹੈ। ਇਸ ਫੀਚਰ ਨੂੰ ਯੂਜ਼ਰ ਨੂੰ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਦਾਜ ਕਿੰਨਾ ਹੈ, ਤਾਂ ਇੱਥੇ ਤੁਹਾਨੂੰ ਕੁਝ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਜਦੋਂ ਤੁਸੀਂ Shaadi dot com ਦੇ ਦਾਜ ਕੈਲਕੂਲੇਟਰ ਫੀਚਰ ਨੂੰ ਖੋਲ੍ਹਦੇ ਹੋ ਤਾਂ ਤੁਹਾਨੂੰ ਇੱਕ ਵਿਅਕਤੀ ਦੀ ਤਸਵੀਰ ਦਿਖਾਈ ਦਿੰਦੀ ਹੈ, ਜਿਸ ਦੇ ਆਲੇ ਦੁਆਲੇ ਤੁਹਾਨੂੰ ਕਿਤਾਬਾਂ, ਕਾਰ, ਘਰ ਅਤੇ ਪੈਸੇ ਵਰਗੀਆਂ ਕੁਝ ਚੀਜ਼ਾਂ ਦਿਖਾਈ ਦੇਣਗੀਆਂ। ਇਹਨਾਂ ਗੱਲਾਂ ਦੇ ਹੇਠਾਂ ਕੁਝ ਸਵਾਲ ਦਿੱਤੇ ਗਏ ਹੋਣ, ਜਿਵੇਂ ਕਿ ਤੁਹਾਡੀ ਉਮਰ ਕਿੰਨੀ ਹੈ, ਤੁਹਾਡੀ ਪੜ੍ਹਾਈ ਕੀ ਹੈ, ਤੁਹਾਡਾ ਕਿੱਤਾ ਕੀ ਹੈ, ਤੁਹਾਨੂੰ ਕਿੰਨੀ ਤਨਖਾਹ ਮਿਲਦੀ ਹੈ, ਤੁਹਾਡੇ ਕੋਲ ਮਕਾਨ ਹੈ ਜਾਂ ਨਹੀਂ, ਤੁਸੀਂ ਭਾਰਤ ਦੇ ਵਿੱਚ ਰਹਿੰਦੇ ਹੋ ਜਾਂ ਫਿਰ ਤੁਸੀਂ ਵਿਦੇਸ਼ ਦੇ ਵਿੱਚ ਰਹਿੰਦੇ ਹੋ। ਤਾਂ ਅਜਿਹੇ ਸਾਰੇ ਲੋੜੀਂਦੇ ਵੇਰਵੇ ਦਰਜ ਕਰਨ ਤੋਂ ਬਾਅਦ ਉਪਭੋਗਤਾ ਨੂੰ ਦਹੇਜ ਦੀ ਰਕਮ ਦੀ ਗਣਨਾ ਕਰਕੇ ਉਸ ਬਟਨ ਦੇ ਉੱਤੇ ਕਲਿੱਕ ਕਰਨਾ ਹੋਵੇਗਾ। ਇੱਥੇ ਜੋ ਲਿਖਿਆ ਹੈ, ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇੱਥੇ ਲਿਖਿਆ ਹੈ ਕਿ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਬਾਰਾਂ ਤੱਕ ਭਾਰਤ ਦੇ ਵਿੱਚ ਦਾਜ ਕਾਰਨ ਇਕਿਆਨਵੇਂ ਹਜ਼ਾਰ ਦੋ ਸੌ ਦੋ ਮੌਤਾਂ ਹੋਈਆਂ ਹਨ। ਕੀ ਤੁਸੀਂ ਅਜੇ ਵੀ ਗਣਨਾ ਕਰਨਾ ਚਾਹੁੰਦੇ ਹੋ ਕਿ ਉਸ ਦੀ ਜਾਨ ਦੀ ਕੋਈ ਕੀਮਤ ਨਹੀਂ ਹੈ? ਤਾਂ ਆਓ ਭਾਰਤ ਨੂੰ ਦਾਜ ਮੁਕਤ ਸਮਾਜ ਬਣਾਈਏ ਤੇ ਬਦਲਾਅ ਲਿਆਈਏ। ਉਸਨੇ ਲਿਖਿਆ ਹੈ ਕਿ ਪਹਿਲਾਂ ਤਾਂ ਉਹ Shaadi dot com ਤੇ ਦਾਜ ਦਾ ਕੈਲਕੂਲੇਟਰ ਦੇਖ ਕੇ ਹੈਰਾਨ ਰਹਿ ਗਿਆ। ਸਾਈਟ ਦੀ ਇੱਕ ਵਿਸ਼ੇਸ਼ਤਾ ਉਪਭੋਗਤਾਵਾਂ ਨੂੰ ਇਹ ਦਰਸਾਉਂਦੀ ਹੈ ਕਿ ਦਾਜ ਦੇ ਬਾਜ਼ਾਰ ਵਿੱਚ ਉਹਨਾਂ ਦੀ ਕੀਮਤ ਕਿੰਨੀ ਹੈ। ਜਦੋਂ ਤੁਸੀਂ ਆਪਣੀ ਉਮਰ, ਸਿੱਖਿਆ ਤੇ ਤਨਖਾਹ ਵਰਗੀ ਜਾਣਕਾਰੀ ਦਿੰਦੇ ਹੋ ਤਾਂ ਇਹ ਤੁਹਾਨੂੰ ਹੈਰਾਨ ਕਰ ਦਿੰਦਾ ਹੈ। ਦਾਜ ਦੀ ਕੀਮਤ ਦਿਖਾਉਣ ਦੀ ਬਜਾਏ ਇਹ ਕੈਲਕੂਲੇਟਰ ਭਾਰਤ ਵਿੱਚ ਦਾਜ ਕਾਰਨ ਹੋਣ ਵਾਲੀਆਂ ਮੌਤਾਂ ਬਾਰੇ ਆਪਣੇ ਉਪਭੋਗਤਾਵਾਂ ਨਾਲ ਡਾਟਾ ਸਾਂਝਾ ਕਰਦਾ ਹੈ। Bureau report, Daily Post Punjabi.